ਸ਼੍ਰੀ Muktsar ਸਾਹਿਬ ਦੇ ਰੈੱਡ ਕਰਾਸ ਭਵਨ ਵਿਖੇ ਅੱਜ ਸ਼ਾਮ ਮਹਿੰਗਾਈ ਨੂੰ ਲੈ ਕੇ youth congress ਦੇ ਵੱਲੋਂ ਕੇਂਦਰ ਸਰਕਾਰ ਵਿਰੁੱਧ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਹਲਕਾ ਸ਼੍ਰੀ Muktsar ਸਾਹਿਬ ਤੋਂ ਵਰਕਰਾਂ ਨੇ ਸ਼ਿਰਕਤ ਕੀਤੀ। youth congress ਦੇ ਵੱਲੋਂ ਸ਼੍ਰੀ Muktsar ਸਾਹਿਬ ਦੇ ਰੈੱਡ ਕਰਾਸ ਭਵਨ ਵਿਖੇ ਕੇਂਦਰ ਸਰਕਾਰ ਦੇ ਵਿਰੁੱਧ ਤਿੰਨ ਕਾਲੇ ਖੇਤੀ ਕਾਨੂੰਨਾਂ ਅਤੇ ਮਹਿੰਗਾਈ ਦੇ ਸੰਬੰਧ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਪ੍ਰਦਰਸ਼ਨ ਦੌਰਾਨ ਸੰਬੋਧਨ ਕਰਦਿਆਂ youth congress ਦੇ ਆਗੂਆਂ ਨੇ ਕਿਹਾ ਕਿ ਕੇਂਦਰ ਦੀ ਸਰਕਾਰ ਵੱਲੋਂ ਲੋਕ ਵਿਰੋਧੀ ਫੈਸਲੇ ਲਏ ਜਾ ਰਹੇ ਨੇ ਅਤੇ ਤਿੰਨ ਖੇਤੀ ਕਾਨੂੰਨ, ਜਿਨ੍ਹਾਂ ਸੰਬੰਧੀ ਲਗਾਤਾਰ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਹੈ, ਕੇਂਦਰ ਸਰਕਾਰ ਵੱਲੋਂ ਵਾਪਸ ਨਹੀਂ ਲਏ ਜਾ ਰਹੇ। ਦੂਜੇ ਪਾਸੇ ਮਹਿੰਗਾਈ ਦਿਨ ਬ ਦਿਨ ਵਧਦੀ ਜਾ ਰਹੀ ਹੈ ਅਤੇ ਆਮ ਜ਼ਰੂਰਤ ਦੀਆਂ ਵਸਤਾਂ ਵੀ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਰਹੀਆਂ ਹਨ। ਇਸ ਮੌਕੇ ਕੇਂਦਰ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ।
ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਜਿਹੜਾ ਅੱਜ ਇਹ ਰੋਸ ਪ੍ਰਦਰਸ਼ਨ ਹੈ, ਇਹਦਾ ਅਸਲ ਮਕਸਦ ਇਹ ਹੈ ਕਿ ਅੱਜ ਨਰਿੰਦਰ ਮੋਦੀ ਜਿਹੜਾ ਹੰਕਾਰੀ ਪ੍ਰਧਾਨ ਮੰਤਰੀ ਆ, ਜਿਹਦਾ ਦਾ ਅੱਜ ਤੋਂ ਪਿਛਲੇ ਸਾਲ ਜਿਹਨੇ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਹੈ ਕਿ ਇੱਕ ਸਾਲ ਹੋ ਗਿਆ ਕਾਲੇ ਕਾਨੂੰਨ ਜਿਹੜੇ ਲਿਆਂਦੇ ਆ, ਉਹਦੇ ਖਿਲਾਫ ਨੌਂ ਮਹੀਨਿਆਂ ਦੇ ਕਰੀਬ ਸਾਡੇ ਕਿਸਾਨ ਭਰਾ ਸਰਹੱਦਾਂ ਤੇ ਬੈਠੇ, ਬਾਰਡਰਾਂ ਤੇ ਬੈਠੇ ਸਾਡੇ ਕਿਸਾਨੀ ਦੇ ਕਾਲੇ ਕਾਨੂੰਨ ਨੂੰ ਰੱਦ ਕਰਾਉਣ ਦੀ ਖਾਤਰ ਲੜਾਈ ਲੜ ਰਹੇ ਆ। ਅੱਜ ਉਹਨਾਂ ਨੂੰ ਇੱਕ ਸਾਲ ਹੋ ਗਿਆ। ਤਕਰੀਬਨ ਕਈ ਸਾਡੇ ਐਸੇ ਕਿਸਾਨ ਭਰਾ ਜਿਹੜੇ ਸ਼ਹੀਦ ਵੀ ਹੋ ਗਏ ਕਾਲੇ ਕਾਨੂੰਨ ਦੀ ਰੱਦ ਕਰਾਉਣ ਦੀ ਖਾਤਰ। ਅੱਜ ਅਸੀਂ ਇੱਕ ਸਾਲ ਪੂਰਾ ਹੋਣ ਦੇ ਰੋਸ ਦੇ ਵਜੋਂ ਔਰ ਕਾਲੇ ਕਾਨੂੰਨ ਰੱਦ ਕਰਾਉਣ ਦੀ ਖਾਤਰ ਅਸੀਂ ਅੱਜ ਇਹ Muktsar ਹਲਕੇ ਦੇ ਵਿੱਚ ਔਰ Muktsar ਦੇ ਸਾਰੇ ਕਿਸਾਨ ਸਾਥੀਆਂ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਰੋਸ ਧਰਨਾ ਰੱਖਿਆ। ਜਿਹੜੀ ਮਹਿੰਗਾਈ ਦੀ ਗੱਲ ਹੈ, ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਦੋਂ ਉਹਨੇ ਵਾਂਗਡੋਰੀ ਹਿੰਦੁਸਤਾਨ ਦੀ ਸੰਭਾਲੀ ਹੈ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਹਰ ਚੀਜ਼, ਚਾਹੇ ਉਹ ਗੈਸ ਹੈ, ਚਾਹੇ ਉਹ ਪੈਟਰੋਲ ਹੈ, ਚਾਹੇ ਉਹ ਡੀਜ਼ਲ ਹੈ, ਚਾਹੇ ਉਹ ਜੀਐਸਟੀ ਲਾਈ, ਸਾਡੇ ਨੋਟਬੰਦੀ ਲਾਈ, ਚਾਹੇ ਕਾਲੇ ਕਾਨੂੰਨ ਲਿਆਏ ਆ, ਉਸ ਸਮੇਂ ਤੋਂ ਲੈ ਕੇ ਤੁਸੀਂ ਨਰਿੰਦਰ ਮੋਦੀ ਦੇ ਦੇਸ਼ ਦਾ ਰਾਜ ਦਾ ਰਾਜ ਭਾਗ ਦੇਖ ਲਓ। ਔਰ ਜਦੋਂ ਸਾਡੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਹੁੰਦੀ ਸੀ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਹੁੰਦੀ ਸੀ, ਉਸ ਸਮੇਂ ਸਿਲੰਡਰ ਸਵਾ ਚਾਰ ਸੌ ਰੁਪਏ ਆਮ ਮਿਲ ਜਾਂਦਾ ਸੀ। ਅੱਜ ਸਾਢੇ ਨੌ ਸੌ ਰੁਪਏ ਦੇ ਕਰੀਬ ਗੈਸ ਦਾ ਸਿਲੰਡਰ ਦਾ ਰੇਟ ਹੈ। ਜੇ ਪੈਟਰੋਲ ਦੀ ਗੱਲ ਕਰੀਏ, ਉਸ ਸਮੇਂ ਪੈਟਰੋਲ ਦੇਖ ਲਓ ਤੇ ਡੀਜ਼ਲ ਦਾ ਉਸ ਸਮੇਂ ਦਾ ਰੇਟ ਚੈੱਕ ਕਰ ਲਓ, ਅੱਜ ਦੇ ਸਮੇਂ ਡੀਜ਼ਲ ਔਰ ਪੈਟਰੋਲ ਦਾ ਰੇਟ ਚੈੱਕ ਕਰ ਲਓ, ਚਾਹੇ ਉਹ ਦਾਲਾਂ ਹੈ, ਚਾਹੇ ਕੋਈ ਹੋਰ ਸਬਜ਼ੀਆਂ ਦੇ ਰੇਟ ਹੈ, ਉਹ ਲੱਖ ਤੋੜਵੀਂ ਮਹਿੰਗਾਈ ਹੈ। ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ। ਪੰਜਾਬ ਸਰਕਾਰ ਟੈਕਸ ਲੈਂਦੀ ਹੈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਰੇਟ ਵੀ ਚੈੱਕ ਕਰੋ ਨਾ।
ਉਦੋਂ ਸਾਡੇ ਸਮੇਂ ਕੀ ਰੇਟ ਸੀਗੇ ਤੇ ਅੱਜ ਕੀ ਰੇਟ ਹੈ? ਟੈਕਸ ਤਾਂ ਅੱਜ ਵੀ ਸਰਕਾਰ ਤਾਰਦੀ ਆਪਦਾ ਜੋ ਬਣਦਾ ਹੈ। ਜਿਹੜਾ ਅੱਧਾ ਛੱਡਦੇ, ਉਹਦਾ ਸਰਕਾਰ ਨੇ ਫੈਸਲਾ ਕਰਨਾ, ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ, ਵੀ ਉਹ ਛੱਡਣਾ ਕਿ ਨਹੀਂ ਛੱਡਣਾ।
ਤੁਸੀਂ ਮੰਗ ਤਾਂ ਰੱਖ ਸਕਦੇ ਹੋ।
ਅਸੀਂ ਬਿਲਕੁਲ, ਜੇ ਉਹ ਮੰਗ ਰੱਖਣ ਨਾਲ ਕੋਈ ਪੈਟਰੋਲ ਡੀਜ਼ਲ ਦੇ ਰੇਟ 'ਚ ਫਰਕ ਹੁੰਦਾ, ਅਸੀਂ ਉਹ ਮੰਗ ਜ਼ਰੂਰ ਰੱਖਣੀ ਜਾਇਜ਼ ਬਣਦੀ, ਅਸੀਂ ਰੱਖਾਂਗੇ ਵੀ ਜੀ।
Muktsar ਤੋਂ ਅਨਮੋਲ ਸਿੰਘ ਵੜਿੰਗ ਦੀ report, S M Z news.
For latest updates, like and follow our Facebook page S M Z News and don't forget to subscribe our YouTube channel and press the bell icon.